ਹਾਂਜੀ ਸਰ, ਦੱਸ ਦਿਓ ਅੱਜ ਦਾ ਜਿਹੜਾ ਇਹ ਮਸਲਾ, ਕਿਰਨ ਨਾਲੇ ਵਿੱਚੋਂ ਜਿਹੜੀ ਡੈੱਡ ਬੋਡੀ ਮਿਲੀ ਆ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਜੋਨ ਤੇਜਾ ਸਿੰਘ ਸੁਤੰਤਰ ਦਾ ਖਜ਼ਾਨਚੀ ਬੋਲ ਰਿਹਾ ਜੀ। ਅੱਜ ਜੋ ਕੱਲ੍ਹ ਹਾਦਸਾ ਵਾਪਰਿਆ ਸੀ, ਉਸ ਵਿੱਚ ਦੋ ਨੌਜਵਾਨ ਜਿਹੜੇ ਨੇ ਆਪਣੇ ਪਿੰਡ, ਇੱਕ ਮੁਕੰਦਪੁਰ ਤੇ ਇੱਕ ਚਾਣਚੱਕ ਦੇ ਜਿਹੜੇ ਸੀ, ਡੁੱਬੇ ਸੀ। ਚਾਣਚੱਕ ਵਾਲੇ ਨੂੰ ਬਚਾਉਣ ਦੀ ਖਾਤਰ ਜਿਹੜਾ ਮੁਕੰਦਪੁਰ ਵਾਲਾ ਮੁੰਡਾ ਡੁੱਬਿਆ, ਉਹਦੀ ਬਾਡੀ ਅੱਜ ਜਿਹੜੀ ਮਿਲ ਗਈ ਆ, ਕਿਉਂਕਿ ਪ੍ਰਸ਼ਾਸਨ ਨੂੰ ਕੱਲ੍ਹ ਥੋੜ੍ਹੀ ਜਿਹੀ ਅਪੀਲ ਕੀਤੀ ਸੀ। ਅੱਜ ਉਸ ਵਕਤ ਹੀ ਪ੍ਰਸ਼ਾਸਨ ਅੱਠ ਵਜੇ ਇੱਥੇ ਪਹੁੰਚ ਗਿਆ ਤੇ ਉਹਨਾਂ ਨੇ ਆ ਕੇ ਕਿਸ਼ਤੀ ਲਿਆਂਦੀ ਆ, ਉਹਦੇ ਨਾਲ ਦੂਜੀ ਬਾਡੀ ਵੀ ਜਿਹੜੀ ਲੱਭ ਰਹੀ ਆ। ਇੱਕ ਬਾਡੀ ਦਾ ਜਿਹੜਾ ਸੰਸਕਾਰ ਕਰਨ ਦੀ ਆਗਿਆ ਜਿਹੜੀ ਆ ਗਈ ਆ ਤੋਂ ਆਪਣੇ ਐਸ ਡੀ ਐਮ ਸਾਹਿਬ ਵੱਲੋਂ, ਤੇ ਉਹ ਬਾਡੀ ਜਿਹੜੀ ਆ ਉਹਨਾਂ ਦੇ ਵਾਰਸ ਜਿਹੜੇ ਲੈ ਕੇ ਚਲੇ ਗਏ ਨਾ ਸੰਸਕਾਰ ਕਰਨ ਵਾਸਤੇ, ਤੇ ਦੂਸਰੀ ਬਾਡੀ ਦੀ ਜਿਹੜੀ ਆ ਭਾਲ ਜਾਰੀ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਉਮੀਦ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੀ ਆ ਉਹ ਉਹਦੀ ਵੀ ਭਾ ਲਾਸ਼ ਦੀ ਭਾਲ ਕਰਕੇ ਜੋ ਲਾਸ਼ ਜਿਹੜੀ ਉਹਨਾਂ ਲਾਸ਼ ਵਾਰਸਾਂ ਦੇ ਹਵਾਲੇ ਕੀਤੀ ਜਾਵੇ, ਤਾਂ ਕਿ ਉਹ ਬਾਡੀ ਦਾ ਜਿਹੜਾ ਆਪਣਾ ਸੰਸਕਾਰ ਕਰ ਸਕਣ।